ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੁੱਪ ਕੇ ਚੋਗਾਵਾਂ, ਬਿਲਕੁਲ ਨਾਲ ਹੀ ਡਾਕਟਰ ਭੋਲਾ ਜੀ ਉਹਨਾਂ ਕੋਲ ਆਪਾਂ ਆਏ ਆ। ਤੇ ਅੱਗੇ ਵੀ ਕਾਫੀ ਵੀਡੀਓ ਦਿਖਾਈ ਦੀਆਂ ਵਾ ਤੇ ਅੱਜ ਕਾਫੀ ਦਿਨਾਂ ਬਾਅਦ ਲੱਗੇ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਉਣ। ਤੇ ਜਦੋਂ ਵੀ ਆਈਦਾ ਵਾ ਤੇ ਨੋਰਮਲ ਰੇਟ 'ਚ ਗਾਵਾਂ ਹੁੰਦੀਆਂ ਵੀਰ ਜੀ ਉਹਨਾਂ ਦੇ ਕੋਲ। ਅੱਜ ਵੀ ਤੁਹਾਨੂੰ ਦੋ ਸੱਜਰ ਸੂਈਆਂ ਤੇ ਇੱਕ ਗੱਭਣ ਤਿਆਰ ਤੁਹਾਨੂੰ ਦਿਖਾਉਣੀ ਆ। ਬਾਕੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚੁਆਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹਰਪ੍ਰੀਤ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ ਜੀ।
ਕਿੱਥੇ ਰਹੇ ਜੀ ਇੰਨਾ ਚਿਰ?
ਮਾਲ ਆਉਂਦਾ ਤੇ ਜਦੋਂ ਤੁਹਾਨੂੰ ਗੱਲਾਂ ਕਰੀਦੀਆਂ, ਓਨੇ ਚਿਰ ਨੂੰ ਮਾਲ ਵਿਕ ਜਾਂਦਾ ਸੀ।
ਅੱਛਾ, ਠੀਕ ਆ।
ਹਾਂ, ਤਿੰਨ ਚਾਰ ਵਾਰ ਤੇ ਇਸ ਤਰ੍ਹਾਂ ਹੀ ਹੋ ਗਿਆ।
ਫੋਨ ਤੇ ਕਿੰਨੀ ਵਾਰੀ ਗੱਲ ਹੋਈ ਆ, ਤੁਸੀਂ ਫੋਨ ਕਰਨਾ, ਬਾਅਦ ਚ ਮਾਲ ਹੀ ਵਿਕ ਜਾਂਦਾ ਰਿਹਾ।
ਹਾਂਜੀ, ਮਾਲ ਵਿਕ ਜਾਂਦਾ। ਚਲੋ।
ਠੀਕ ਹੈ, ਤੇ ਅੱਜ ਵੀ ਤੁਸੀਂ ਕਹਿੰਦੇ ਵੀ ਹੁਣ ਤਿੰਨ ਇਕੱਠੀਆਂ ਕੀਤੀਆਂ ਆ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਲੋਪੋਕੇ ਚੋਗਾਵਾਂ, ਇੱਕ ਬੰਨੇ ਚੋਗਾਵਾਂ, ਇੱਕ ਬੰਨੇ ਲੋਪੋਕੇ, ਥਾਣੇ ਦੀ ਬੈਕ ਸਾਈਡ ਆਪਣਾ ਪਿੰਡ ਹੈ ਠੱਠਾ ਜੀ।
ਹਾਂਜੀ, ਠੀਕ ਹੈ,
ਹਾਂਜੀ, ਮੋਬਾਈਲ ਨੰਬਰ ਹੈਗਾ ਅਠਾਨਵੇਂ ਪੰਜ ਚੁਰੰਜਾ ਚੁਰਾਸੀ ਦੋ ਛਿਆਸੀ, ਅਠਾਨਵੇਂ ਪੰਜ ਪੰਜਾਹ ਚੁਰਾਸੀ ਦੋ ਸੌ ਨੱਬੇ।
ਠੀਕ ਹੈ,
ਤਿੰਨ ਗਾਈਆਂ ਆਪਣੇ ਕੋਲ ਅੱਜ, ਦੋ ਤਾਜ਼ੀਆਂ ਸੂਈਆਂ, ਇੱਕ ਕੱਲ੍ਹ ਦੀ ਪਰਸੋਂ ਸ਼ਾਮਾਂ ਦੀ ਸੂਈ ਆ ਤੇ ਇੱਕ ਦਸਾਂ ਕੁ ਦਿਨਾਂ ਦੀ ਸੂਈ ਆ ਜੀ।
ਠੀਕ ਹੈ। ਅੱਛਾ, ਕਿੱਧਰੋਂ ਸ਼ੁਰੂ ਕਰੀਏ ਫਿਰ?
ਉਧਰੋਂ ਕਰ ਦਈਏ ਜੀ, ਪਹਿਲੇ ਨੰਬਰ ਵਾਲੀ ਤੋਂ।
ਚਲੋ ਫਿਰ ਇਹ ਤੋਂ ਚੰਗੇ ਕੱਦ ਕਾਠ 'ਚ ਹੈਗਾ, ਵੱਡੀਆਂ ਗਾਵਾਂ 'ਚ ਆ। ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਹੋ ਗਿਆ ਨਾ ਪੰਦਰਾਂ ਸੋਲਾਂ ਦਿਨ, ਮਗਰ ਵੱਛੀ ਜੇ।
ਅੱਛਾ, ਵੱਛੀ ਮਗਰ, ਵੱਛੀ ਵੀ ਚੰਗੀ ਸਾਂਭੀ ਆ, ਦੁੱਧ ਦੁੱਧ ਚੰਗਾ ਛੱਡਿਆ ਵੱਛੀ ਨੂੰ ਕਿਸੇ ਨੇ।
ਹਾਂ, ਵੱਛੀ ਚੰਗੀ ਟੀਕੇ ਦੀ
ਕਿੰਨਾ ਦੁੱਧ ਤਿਆਰ ਕਰ ਗਈ ਹੈ?
ਦੁੱਧ ਤਾਂ ਕਰਦੀ ਰਹੀ ਹੈ ਜੀ ਬਾਈ ਨਾਕਲੇ ਹਰਪ੍ਰੀਤ ਜੀ, ਬਾਈ ਤੇਈ ਕਿਲੋ ਦੁੱਧ ਦਿੰਦੀ ਜੀ।
ਅੱਛਾ,
ਐ ਮੌਕੇ ਤੇ ਸੋਲਾਂ ਸਤਾਰਾਂ ਕਿਲੋ ਤੇ ਚੱਲਣ ਡਈ ਆ। ਹੁਣੇ ਤੁਹਾਨੂੰ ਲਾਈਵ ਚਵਾ ਦਿੰਦੇ ਆ, ਟਾਈਮ ਵੇਖ ਲੈ ਵੀਰੇ, ਜਿਹੜਾ ਹੁਣ ਕੋਈ ਵੇਖ ਲੈ, ਗਾਂ ਖਾਲੀ ਕਰ ਦਾਂਗੇ ਸ਼ਾਮੀ ਫੇਰ ਆਪਣੇ ਲਾਈਵ ਚਵਾ ਕੇ।
ਸੋਲਾਂ। ਅੱਛਾ, ਠੀਕ ਆ,
ਹਾਂ, ਸੌਦਾ ਕਰ ਲੈ, ਦੋਵੇਂ ਟਾਈਮ ਚ ਹੋਵੇ।
ਤੋਰੋ ਫਿਰ ਇੱਕ ਵਾਰੀ ਨੂੰ।
ਤੇ ਚੋਣ ਚਾਣ ਬੜੀ ਸੁਥਰੀ ਆ, ਕੋਈ ਭੂਰ ਛੱਟਾ ਨਹੀਂ ਹੈਗਾ, ਕੋਈ ਐਡਾ ਐਡਾ ਲੰਮਾ ਥਣ ਵੇਖੋ ਗਾਂ।
ਅੱਛਾ,
ਜ਼ਿਆਦਾ ਦਿਨਾਂ ਬਾਅਦ ਵੀਡੀਓ ਪਾਉਣ ਲੱਗੇ ਤੋਹਫੇ ਦਈਏ।
ਠੀਕ ਹੈ।
ਵੇਖੋ ਗਾਂ, ਤੇ ਗਰਮੀ ਨਾ ਹੋਵੇ ਤੇ ਤੇਈ ਚੌਵੀ ਕਿਲੋ ਦੁੱਧ ਹੀ ਭਰ ਰਹੇ।
ਬਾਕੀ ਉਤਰ ਇਹ ਆ ਵੀ ਕੱਦ ਕਾਠ ਬੇਲ 'ਚ ਚੰਗੀ ਆ, ਭਾਰੇ ਪੱਲੇ 'ਚ ਆ, ਤਰ੍ਹਾਂ ਵੱਡੀਆਂ ਗਾਵਾਂ 'ਚ ਆ। ਬੱਚੇ ਦਾ ਜਿਹੜਾ ਬੜਾ ਕਰਦੀ ਆ।
ਥਣ ਵਿਖਾਓ ਵੀਰਾਂ ਨੂੰ।
ਇਹ ਆ ਵੀ ਸਵੇਰੋ ਸਵੇਰ ਦਾ ਟਾਈਮ ਆ ਤੇ ਇੱਕ ਅੱਜ ਬੱਦਲ ਬੁੱਦਲ ਵੀ ਕਾਫੀ ਹੋਏ ਆ।
ਹੈ ਵੀ ਠੰਡੀ ਧੀਰੀ, ਇਦਾਂ ਹੀ ਬੈਠੇ ਰਹੋ, ਇਦਾਂ ਹੀ ਬੈਠੇ ਰਹੋ ਬੜਾ।
ਚਲੋ ਫਿਰ ਛੱਡੋ ਬੱਚਾ, ਫਿਰ ਦਿਖਾਈਏ ਤਾਂ ਚਵਾ ਦੇ।
ਆਹ ਵੱਛੀ ਆ ਜਿਹੜੀ ਮਗਰ ਮਗਰ ਵੱਛੀ ਵੀ ਚਲੋ ਸਾਂਭਣ ਵਾਲੀ ਆ। ਉਤਰਾ ਹੁਣ ਕਿੰਨਾ ਦੁੱਧ ਤਿਆਰ ਦੱਸਿਆ ਜੀ?
ਐ ਮੌਕਾ ਸੋਲਾਂ ਤੋਂ ਸਤਾਰਾਂ ਕਿਲੋ।
ਇਹ ਆ ਵੀ ਚਲੋ ਜੇ ਗਰਮੀ ਗੁਰਮੀ ਨਾ ਹੁੰਦੀ।
ਹੂੰ, ਗਰਮੀ ਬੜੀ ਹੈ ਨਾ, ਗਰਮੀ ਕਰਕੇ ਹੁਣ ਨਾ ਨਾ ਤਾਂ ਪ੍ਰੋਪਰ ਜ਼ਿਆਦਾ ਫਿਰ ਬੰਦਾ ਵੰਡ ਹੀ ਪਾ ਸਕਦਾ।
ਹਾਂਜੀ ਹਾਂਜੀ।
ਹਾਂ, ਤੇ ਗਰਮੀ ਦਾ ਕੀ ਤੋੜੀ ਤੋੜ ਗਈ ਆ ਤੇ
ਬਾਕੀ ਇਹ ਆ ਵੀ ਜਿਸ ਤਰ੍ਹਾਂ ਥੋੜਾ ਮੌਸਮ ਦਾ ਫਰਕ ਪੈਣਾ ਸ਼ੁਰੂ ਹੋ ਗਿਆ ਵਾ ਵਿੱਚ ਵੀ।
ਹਾਂ ਮੌਸਮ ਦਾ ਜੇ ਕਦੇ ਸੂਈ ਹੁੰਦੀ ਨਾ ਇਹ ਜਾ ਕੇ ਨਾ ਕਲਾ ਦੇ ਪੂਹ ਮਾਘ ਚ ਤੇ ਚੌਵੀ ਤੋਂ ਪੱਚੀ ਕਿਲੋ ਦੁੱਧ, ਬਾਈ ਤੇਈ ਕਿਲੋ ਤੋਂ ਉਹਨਾਂ ਨੇ ਚੋਇਆ ਨਾ ਜਿੰਨਾ ਵੀਰਾਂ ਕੋਲ ਲਈ ਆ।
ਹਾਂਜੀ। ਅੱਛਾ, ਠੀਕ ਹੈ, ਚਲੋ ਬੰਨੋ ਫਿਰ। ਆਹ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਥਣ ਜਿਹੜਾ ਪੂਰਾ ਕਮਾਲ ਦਾ ਤਿਆਰ ਕਰਦੀ ਆ। ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ।
ਆਹ ਦਸਾਂ ਕਿਲੋਆਂ ਦੇ ਬਾਲਟੇ ਵੇਖ ਐ
ਬਾਕੀ ਠੰਡੀ ਸੀਲ ਆ
ਨਹੀਂ ਨਹੀਂ, ਉਹ ਤਾਂ ਜਦੋਂ ਮੈਂ ਭਾਵੇਂ ਨਿਆਣਾ ਬਹਿ ਜਾ, ਕੋਈ ਕੋਈ ਗੱਲ ਨਹੀਂ ਤੇ ਜੋੜ ਬਹੁਤ ਸੁਥਰੀ ਹੈ।
ਤੇ ਚਵਾ ਵੀ ਜਿਹੜਾ ਸਾਫ਼ ਹੈ।
ਤਾਂ ਹੀ ਅੱਜ ਉਹਨੇ ਵੀਰਾਂ ਨੂੰ ਬੜੇ ਦਿਨਾਂ ਬਾਅਦ ਵੀਡੀਓ ਪਾਉਣ ਲੱਗੇ ਆ ਤੇ ਮੈਂ ਕਿਹਾ ਵੀ ਆ ਕੰਪਨੀ ਨਹੀਂ।
ਬਾਕੀ ਇਹ ਵੀ ਬਿਲਕੁਲ ਇੱਕ ਚਵਾ ਆ ਤੇ ਜਿੱਥੇ ਕਰੀ ਖਲੋ ਗਈ ਉੱਥੇ ਖਲੋ ਗਈ ਆ।
ਵੇਖ ਲਓ ਜੀ, ਐ ਨੁੱਚੜ ਗਈ ਇੱਧਰ ਹੁਣ।
ਤੇ ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ।
ਮੈਂ ਦਿਖਾ ਦਿਓ ਵੀਰਾਂ।
ਬਾਕੀ ਇਹਦੇ ਆਪਾਂ ਚਵਾ ਹੀ ਤੁਹਾਨੂੰ ਵਿਖਾਉਂਦੇ ਆ, ਪਤਾ ਲੱਗ ਜਾਂਦਾ ਵਾ ਵੀ ਠੰਡੀ ਸੀਲ ਦਾ। ਤੇ ਇਹ ਆ ਵੀ ਚਲੋ ਸ਼ਾਮ ਨੂੰ ਕੋਈ ਵੀਰ ਉਸੇ ਟਾਈਮ ਤੇ ਆਪਣੀ ਚਵਾਈ ਕਰਾ ਲੇ।
ਟਾਈਮ ਦੱਸ ਦਿਓ ਵੀਰਾਂ ਨੂੰ, ਦਿਖਾ ਦਿਓ।
ਟਾਈਮ ਹੁਣੇ ਆਪਾਂ ਦਿਖਾ ਦਿੰਦੇ ਆ।
ਹਾਂਜੀ,
ਬਾਕੀ ਖਾਲੀ ਹੋ ਹੀ ਗਈ ਆ ਲਗਭਗ। ਠੀਕ ਜੀ ਵੀਰ ਜੀ, ਤੇ ਥੋੜਾ ਬਹੁਤਾ ਬੱਚੇ ਜੋਗਾ ਛੱਡ ਦਈਏ ਤੇ ਚਲੋ ਜੀ।
ਛੱਡ ਦਿਓ ਵੀਰੇ।
ਉਹ ਬੋਤਲ ਨਹੀਂ ਦੇਣੀ।
ਹਾਂ, ਆ ਪਾ ਦਿਓ, ਇਹ 'ਚ ਹੀ ਪਾ ਦਿਓ। ਹਾਂ, ਦੇਖ ਸਕਦੇ ਜੀ।
ਆਹ ਲਓ ਜੀ, ਲੇਕਿਨ ਵੀ
ਟਾਈਮ ਦਿਖਾ ਦਈਏ ਵੀਰ ਜੀ ਕਰੀ ਕਿੰਨਾ ਕੁ ਹੋਇਆ?
ਹਾਂ, ਟਾਈਮ ਦਿਖਾ ਦਊ ਵੀਰ।
ਟਾਈਮ ਵੇਖ ਲਓ।
ਹਾਂ, ਦੇ ਸਾਢੇ ਸੱਤ ਵੱਜ ਗਏ ਤੇ ਚੌਦਾਂ ਮਿੰਟ ਹੋਏ ਆ, ਸਵਾ ਸੱਤ ਦਾ ਟਾਈਮ ਆ। ਸ਼ਾਮ ਨੂੰ ਕੋਈ ਸਵਾ ਸੱਤ ਜਿਹੜਾ ਆਪਣੇ ਚਵਾਈ ਕਰ ਲੇ। ਬਿਲਕੁਲ ਖਾਲੀ ਹੋ ਗਈ ਆ।
ਐ ਨਿਚੋੜਤੀ ਗਾਂ ਹਰਪ੍ਰੀਤ, ਜਿੰਨਾ ਹੈਗਾ ਨਾ ਓਨਾ ਹੀ ਦੱਸਿਆ। ਇਹ
ਕਿੰਨਾ ਫਿਰ ਇਹਦਾ ਮੁੱਲ?
ਵੀਰ ਜੀ, ਇਹਦਾ ਪਚਵੰਜਾ ਹਜ਼ਾਰ ਚ ਮਾਨਤਾਨ ਕਰ ਦੇਣਾ।
ਅੱਛਾ, ਪਚਵੰਜਾ ਹਜ਼ਾਰ ਚੋਂ ਕਰ ਦੋਗੇ ਮਾਨਤਾ, ਕੋਈ ਫੋਨ ਲਾਵੇ ਤੇ ਕਰ ਦੋਗੇ ਹਨਾ?
ਹਾਂ, ਪਚਵੰਜਾ। ਹਾਂਜੀ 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 ਹਾਂਜੀ।
ਠੀਕ ਹੈ ਜੀ।
ਬਾਕੀ ਠੰਡੀ ਧੀਰੀ ਆ ਗਾਂ। ਗਾਂ ਇੱਕ ਨਹੀਂ ਦੋ ਨੇ, ਮਗਰੀ ਵੱਛੀ ਚੰਗੀ ਆ ਤੇ ਗਾਂ ਵੀ ਬਹੁਤ ਸਾਫ ਸੁਥਰੀ ਆ।
ਅੱਛਾ, ਠੀਕ ਹੈ ਜੀ, ਠੀਕ।
ਇਹ ਤੇ ਇਹ ਹੈਗਾ ਵੀ ਜੇ ਨਕਲ ਮੀਂਹ ਮਾ ਪੈਂਦੇ ਹੋਣ ਤਾਂ ਗਾਂ ਤਾਂ ਬਾਈ ਤੇਈ ਕਿਲੋ ਦੁੱਧ ਕੱਢਣ ਵਾਲੀ ਆ।
ਹਾਂਜੀ ਹਾਂਜੀ ਹਾਂਜੀ।
ਹੁਣ ਗਰਮੀ ਬੜੀ ਆ। ਹਾਂਜੀ।
ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ, ਇਹ ਤੁਹਾਨੂੰ ਵਿਖਾ ਦਈਏ ਵੀ ਤਾਜੀ ਸੂਈ ਆ, ਬਿਲਕੁਲ ਤਾਜ਼ੇ ਨਾੜੂ ਤੇ ਬੱਚੇ ਦੇ ਮਗਰ ਵੱਛੀ ਜੇ।
ਇਹਦੇ ਮਗਰੀ ਵੱਛੀ ਹੈ ਜੀ।
ਇਹਦੇ ਮਗਰ ਵੀ ਵੱਛੀ ਚੰਗੀ ਆ, ਸਾਂਭਣ ਵਾਲੀ ਆ।
ਇਹ ਪਰਸੋਂ ਸ਼ਾਮ ਦੀ ਸੂਈ ਆ ਜੀ।
ਹਾਂ, ਦੇਖ ਸਕਦੇ ਬਿਲਕੁਲ ਤਾਜ਼ੇ ਨਾੜੂ ਜਿਹੜਾ ਨਾਲ ਆ।
ਵੱਛੀ ਬਹੁਤ ਸੋਹਣੀ ਇਹਦੀ ਵੀ।
ਠੀਕ ਆ।
ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਚੌਦਾਂ ਪੰਦਰਾਂ ਕਿਲੋ ਤੋਂ ਭਰੇਗੀ ਜੀ।
ਅਜੇ ਤੇ ਬੋਲਾ ਹੀ ਹੋਣਾ ਇਹਦੇ ਕੋਲ ਨਾ।
ਬੋਲਾ ਹੀ ਆਇਆ ਅੱਠ ਕਿਲੋ ਆ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ। ਥਣ ਥੁਣ ਦਿਖਾ ਦਿਓ। ਬਾਕੀ ਠੰਡੀ ਧੀਰੀ, ਕੋਈ ਵੰਗਾ ਨਹੀਂ ਇਹ ਵੀ।
ਹਾਂ, ਥਾਣੇ ਇਹਦੇ ਕੋਲ ਵੀ ਚੰਗਾ ਲੱਗਾ ਵਾ। ਚੌਦਾਂ ਪੰਦਰਾਂ ਲੀਟਰ ਦੇ ਲਾਗੇ ਕਹਿੰਦੇ ਵੀ ਦੁੱਧ ਕਰੀ ਜਾਊਗੀ। ਹੈਗੀ ਜਿਹੜੀ ਜਰਸੀ ਕ੍ਰੋਸ 'ਚ ਆ, ਗਰਮੀ ਝੱਲਣ ਵਾਲੀ ਆ।
ਹਾਂਜੀ, ਹੈ ਕ੍ਰਾਸ ਆ
ਤੋਰੋ ਫਿਰ ਇੱਕ ਵਾਰੀ ਨੂੰ।
ਤੇ ਵੰਗਾ ਕੋਈ ਨਹੀਂ ਲੈਂਦੀ ਇਹ ਬਿਨਾਂ ਵੰਗੇ ਤੋਂ।
ਅੱਛਾ, ਬਿਨਾਂ ਰੱਸੀ ਤੋਂ ਹੀ ਆ।
ਹਾਂ, ਬਿਨਾਂ ਦੱਸੋ।
ਬਾਕੀ ਇਹ ਆ ਵੀ ਚਲੋ ਰੱਸੀ ਕੋਈ ਵੀਰ ਭਾਵੇਂ ਪਾ ਲੇ ਤੇ ਭਾਵੇਂ ਕੋਈ ਨਾ ਪਾ ਲੇ, ਮੱਖੀ ਮੁੱਖੀ ਹੁੰਦੀ ਆ, ਰੱਸੀ ਪਾ ਹੀ ਲੈਣੀ ਚਾਹੀਦੀ ਆ ਵੈਸੇ। ਬਾਕੀ ਬਾਰਿਸ਼ ਸ਼ੁਰੂ ਹੋ ਗਈ ਆ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਹਰਪ੍ਰੀਤ ਜੀ ਛੱਤੀ ਹਜ਼ਾਰ ਚ ਮਾਨਤਾਨ ਕਰਦਾ।
ਅੱਛਾ, ਛੱਤੀ ਹਜ਼ਾਰ ਚੋਂ ਕਰ ਦੇਣਾ ਮਾਨਤਾਨ।
ਹਾਂਜੀ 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 ਹਾਂਜੀ, ਮੌਕੇ ਤੇ ਜੀ।
ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗਾ ਸੌਦਾ ਹਨਾ। ਤੇ ਹੁਣ ਇੱਕ ਆਹ ਬੜੀ ਪਿਆਰੀ ਜੀ ਵੈੜ ਜੇ,
ਧਾਰਾ ਮਾਰ ਕੇ ਵਿਖਾ ਦੇ, ਧਾਰਾ
ਇਹ ਮੂੰਹੋਂ ਚੌਗੀ ਜੇ,
ਸੂਆ ਪਹਿਲਾਂ।
ਮਾਰ ਹੀ ਦਈਏ।
ਅੱਛਾ, ਇਹਦਾ ਵਿੱਚ ਆ ਕੇ ਦਿਖਾਈ ਦੀ ਹੈ। ਇਹ ਬੱਚੇ ਨੇ ਦੁੱਧ ਚੁੰਗਣ ਦੀ ਨਹੀਂ ਜਾਂਚ। ਇਹ ਆ ਵੀ ਮਗਰ ਵੱਛੀ ਇਸ ਤਰ੍ਹਾਂ ਸੋਹਣੀ ਵੱਛੀ ਇਹਦੇ ਮਗਰ।
ਕੱਲ੍ਹ ਹੀ ਆਈ ਆਪਣੇ ਕੋਲ, ਕੱਲ ਸ਼ਾਮੀ ਆਈ।
ਅੱਛਾ, ਆਹ ਦੇਖ ਸਕਦੇ ਜੀ। ਠੀਕ ਹੈ ਜੀ। ਬੜੀ ਪਿਆਰੀ ਜੀ ਵੈੜ ਆ, ਸੂਆ ਇਹਨੇ ਪਹਿਲਾਂ ਹੀ ਸੂਣਾ ਵਾ ਤੇ ਥੱਲਿਓਂ ਚੰਗੀ ਬਣਨ ਦੀ ਆ।
ਪਹਿਲਾ ਸੂਆ ਜੀ।
ਅਜੇ ਟਾਈਮ ਲੈ ਜਾਣਾ ਇਹਨੇ, ਅਜੇ ਭਲਾ ਨਹੀਂ ਹੈਗੀ ਹਵਾਨੇ ਤੇ।
ਫਿਰ ਕੋਈ ਕੋਈ ਭਾਲ ਨਹੀਂ ਜੇ ਇਹਨੂੰ, ਭਾਵੇਂ ਇਸ ਤਰ੍ਹਾਂ ਬਹਿ ਜਾਓ।
ਹਾਂ, ਦੇਖ ਸਕਦੇ। ਬਾਕੀ ਥਣ ਇਹਦੇ ਕੋਲ ਵੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਲੱਗਾ ਆ।
ਬਹੁਤ ਸੋਹਣਾ ਥਣ ਲੱਗਾ, ਬੜੀ ਠੰਡੀ ਧੀਰੀ ਹਰਪ੍ਰੀਤ ਜੀ।
ਥਣ ਇਹਨੇ ਚੰਗਾ ਕੱਢ ਜਾਣਾ ਵਾ।
ਆਹ ਦੇਖ ਸਕਦੇ ਜੀ। ਚਲੋ ਖੋਲੋ ਹਾਂ, ਫਿਰ ਤੋਰ ਦਈਏ। ਇਹ ਕਿੰਨਾ ਕੁ ਤਰ੍ਹਾਂ ਦੁੱਧ ਕੱਢ ਜੂਗੀ ਪਹਿਲੇ ਸੂਏ?
ਦੁੱਧ ਪੰਦਰਾਂ ਕਿਲੋ ਭਰੇਗੀ ਹਰਪ੍ਰੀਤ ਜੀ।
ਅੱਛਾ, ਤੇ ਹੈਗੀ ਵੀ ਜਰਸੀ ਕ੍ਰੋਸ 'ਚ ਆ, ਕਾਲੇ ਰੰਗ ਦੀ ਵੈੜ ਆ।
ਹਾਂ ਹਾਂਜੀ ਹਾਂਜੀ।
ਬੜਾ ਪਿਆਰਾ ਜਿਹਾ ਫੇਸ ਹੈ ਇਹਦਾ।
ਵੱਛੀ ਵੇਖੋ ਜਿੰਨੀ ਉੱਤੋਂ ਉਨੀ ਥੱਲਿਓਂ ਜੇ।
ਬਾਕੀ ਥੱਲਿਓਂ ਚੰਗੀ ਤਿਆਰ ਹੁੰਦੀ, ਫਿਕਸ ਜਿਹਾ ਹਵਾਨਾ ਤੇ ਹੀ ਬਣਾਉਣਾ। ਗਾਂ ਨੂੰ ਵੀ ਹਵਾਨਾ ਚੰਗਾ ਲੈ ਗਈ ਆ। ਦੰਦੋਂ ਕਿਸ ਤਰ੍ਹਾਂ ਜੇ?
ਦੰਦੋਂ ਛਿੱਗੀ ਦੇ ਦੰਦ ਕੱਢਣ ਡਈ ਜੀ।
ਚੋਗੀ ਤੋਂ ਛਿੱਗੀ ਹੁੰਦੀ ਜਿਹੜੀ।
ਹਾਂ ਹਾਂ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ, ਇਹਦਾ ਮੁੱਲ ਤੇ ਬਤਾਲੀ ਹਜ਼ਾਰ ਚ ਮਾਨ ਤਾਨ ਕਰ ਦਾਂਗੇ। ਅਜੇ ਵੱਛੀ ਜਿਹੜੀ ਹੈ ਨਾ ਕਮ ਸੇ ਕਮ ਪੰਜ ਛੇ ਦਿਨ ਹੀ ਸੂੰਦੀ ਹੈ, ਫਿਰ ਕੋਈ ਵੱਛੀ ਨੂੰ ਭਾਲ ਨਹੀਂ ਪਈ।
ਅੱਛਾ, ਠੀਕ ਹੈ, ਠੀਕ ਹੈ।
ਆ ਵੇਖ ਲਓ ਉਤਰਾ ਹੀ।
ਅਜੇ ਢਿੱਲ ਬਹੁਤ ਜ਼ਿਆਦੀ।
ਇਹਦਾ ਬਤਾਲੀ ਚੋਂ ਕਰ ਦੇਣਾ ਮਾਨਤਾ ਨਾਲ, ਹਨਾ?
ਹਾਂ, ਬਤਾਲੀ ਹਜ਼ਾਰ ਚ ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਤੇ ਬਾਕੀ ਆਪਣੀ ਤਸੱਲੀ ਕਰਕੇ ਖੜੇ ਹਨਾ, ਆਪਣੇ
ਕੋਈ ਵੀਰ ਫੋਨ ਲਾਵੇ।
ਹਾਂ, ਤਸੱਲੀ ਕਰਕੇ ਕਰੇ।
ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਸਵਾ ਸੱਤ ਤੋਂ ਚੋਤੀ।